ਭਾਣਾ ਤੁਹਾਨੂੰ ਪੀਕੇ ਸੇ ਕਰ ਦੇ ਜਲ ਜਲੋ ਲੈ ਕਿਉਂ ਫੜਾ ਦੇ ਲੈ ਫੜਾ ਦੇ ਲੈ ਲੈ ਕਿਹਾ ਹੁੰਦਾ ਫੜ ਗਿਆ ਮੈਂ ਹੋਰ ਦੇ ਪੁੱਛਾ ਦੇ ਕਿ ਨਾ ਅੰਦਰ ਬਾਤ ਕਰਦਾ ਹਾਰਜੀ ਬੋਲ ਆ ਤੁਹਾਡਾ ਫਲੋਰ ਟੈਕ ਚੋ ਹਾਂ ਹੋਰ ਜੋਰ ਦੀ ਬੋਲ ਟ੍ਰੈਲ ਲੱਗ ਗਿਆ ਜੇ ਖੜ ਜਾ ਕੁਛ ਰਿਹਾ ਗੋਪੀਆ ਇੱਧਰ ਗੋਪੀਆ ਮਿਲਵਾ ਦੇ ਖੜਾ ਹੋਣ ਲੱਗੇ ਕੀ ਹੁੰਦਾ ਕੀ ਹੁੰਦਾ ਛੋਟਾ ਹੈ ਨਿਕਲ ਜਾਂਦਾ ਗ੍ਰਾਫਿਕੇ ਕਹਿੰਦਾ ਪੜ੍ਹੋ ਤਰਾਉ ਉਹ ਚਰਾਪੀ ਗੜਾ ਕਰ ਦੇ ਹੋ ਗਿਆ ਕਿੱਥਾ ਹੁੰਦਾ ਜਾਂਦਾ ਤੂੰ ਓਏ ਓਏ ਹਾਂ ਨਾ ਉਹ ਲੱਗ ਗਰ ਉਹ ਨਹੀਂ ਦੋ ਬੀ ਆ ਫਾਹ ਬੈ ਜਾ ਹੈ ਮੈਂ ਕਿਹਨੂੰ ਕੋ ਗਿਆ ਕਰ ਜਾ ਵਾਹ ਫੇਰ ਤੂੰ ਕਰ ਸੁਣ ਨੀ ਚੱਪਾ ਮਾਰ ਕੇ ਫਾਰ ਵੀ ਜਣਾ ਸੁਣ ਲੈ ਰਿਜੈਕ ਕਰਾਂ ਇਹ ਬਣਾ ਲੈ ਲੋ ਮਾਜੇ ਦਾ ਮਾਜੇ ਦਾ ਨਾਉ ਤੇ ਚੱਲਿਆ ਸੋਣਾ ਸਾਰੇ ਤੇ ਪਟਾ ਤੇ ਸਾਰੇ ਤੇ ਮਰਾਟਾ ਮਾਰਦਾ ਪਾਗਲ ਲਾਫਾਂ ਸੀ ਸਾਡੇ ਤੇ ਚੱਲ ਹ ਅ ਵੀਰ ਜੀ ਦਾ ਲਾਫਾਂ ਸੀ ਏਡ ਗਾਲੀ ਸੱਦਿਆ ਚੱਲ ਲੱਗੀ ਤਾਂ ਨਹੀਂ ਉਹਦੀ ਬਣਾਓ ਨਾ ਉੱਧਰ ਜਾ ਕੇ ਜਿਹੜਾ ਗਲਾਂ ਕਰੀਂ ਨਹੀਂ ਨਾਲ ਪਾੜਾ ਨਾ ਕੱਟੋ ਜੀ ਨਾ ਕਰੋ ਗਾਲਾਂ ਨਾ ਕੱਟੋ ਮਾਂ ਦੀਆਂ ਗਾਲਾਂ ਨਾ ਕੱਟੋ ਨਹੀਂ ਗਾਲਾਂ ਨਾ ਕੱਟੋ ਮਾਂ ਦਾ ਨਹੀਂ ਨੋਰਮ ਨਹੀਂ ਮਾਂ ਨਹੀਂ ਗਾਣਾ ਨਾ ਕੱਟੋ ਮਾਂ ਨਹੀਂ ਗਾਣਾ ਨਾ ਕੱਟਿਥੇ ਪਿੰਡ ਵਿੱਚ ਗਾਣਾ ਨਾ ਕੱਟੋ ਮਾਂ ਮਾਂ ਜੀ ਗਾਣਾ ਨਾ ਕੱਟੋ ਇੱਥੇ ਕੀ ਕਰ ਲਿਆ ਬਾਈ ਕਾਹ ਹੋ ਰਹਾ ਹੈ ਮੇਰੀ ਮਾਂ ਇੱਥੇ ਹੈ ਮਾਂ ਮਾਂ ਜੀ ਕਰ ਗਾਣਾ ਕੱਟ ਦੇਂਗੇ ਨਹੀਂ ਮੰਨੀ ਦੀ ਮਾਂ ਮੇਰੀ ਇੱਥੇ ਆਈ ਹੈ ਨਾ ਮਾਂ ਮੇਰੀ ਮਾਂ ਨਹੀਂ ਹੈਗੀ ਮੇਰੀ ਮਾਂ ਨਹੀਂ ਹੈਗੀ ਮਾਂ ਦੀ ਗਾਲਾਂ ਕੌਣ ਸੁਣ ਲੂ ਦੋ ਸਭ ਕਰ ਰਿਹਾ ਹੈ ਜੇ ਅਰਦਾਸ ਕਰ ਲਓ ਗੱਲਾਂ ਆਪਾਂ ਮੇਰੀ ਮਾਂ ਇੱਥੇ ਮੇਰੀ ਭੈਣ ਇੱਥੇ ਹਾਂ ਮੇਰਾ ਪਾਕਿਸਤਾਨੀ ਇੱਧਰ ਆਪਣੇ ਬਲਾਕੇ ਮਕਾਨ ਕਰਾ ਜਾ ਆਪਣੇ ਗ੍ਰਾਮ ਵਿੱਚ ਇੱਥੇ ਗਰੀਆ ਮਾਂ ਮਾਂ ਭੈਣ ਇੱਥੇ ਇਹ ਗੱਲ ਤੇ ਮਾਂ ਰੀ ਗਾਣਾ ਕਿਹਨੇ ਮੇਰੇ ਨੇ ਗਿਆ ਗੱਲ ਤੇ ਮਾਂ ਦੇ ਗਾਣਾ ਕਿਹਨੇ ਮੇਰੀ ਮਾਂ ਤੇ ਮੇਰੀ ਘਰ ਤੇ ਮੇਰੀ ਮਾਂ ਤੇ ਮੇਰੀ ਘਰ ਤੇ ਬਿਆਦਵੀ ਹੋਈ ਤੈਨੂੰ ਵੀ ਦੋਖਿਆ ਸੀ ਤਰੇ ਫਰੇ ਇੱਥੇ ਮੇਰੀ ਘਰ ਤੇ ਮੇਰੀ ਮਾਂ ਤੇ ਮੇਰੀ ਘਰ ਤੇ ਬਿਆਦਵੀ ਹੋਈ ਤੈਨੂੰ ਵੀ ਦੋਖਿਆ ਸੀ ਤਰੇ ਫਰੇ ਇੱਥੇ پڑھ واستا گرو گھر کی ہزری چڑے